ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਮੈਂ ਖੜ੍ਹਾ ਹਾਂ ਜੀ ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਹਿਉਂ, ਬਲਾਕ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿੱਥੇ ਕਿ ਅੱਜ LKG, UKG, first, second, third, fourth ਕਲਾਸਾਂ ਦੇ ਜਿਹੜੇ ਰਿਜ਼ਲਟ ਆ ਅਨਾਉਂਸ ਕੀਤੇ ਜਾਣੇ ਹਨ। ਸਕੂਲ ਦੇ ਹਾਲ ਦੇ ਅੰਦਰ ਸਮੂਹ ਵਿਦਿਆਰਥੀ, ਉਹਨਾਂ ਦੇ ਮਾਪੇ ਅਤੇ ਸਟਾਫ ਮੈਂਬਰ ਹਾਜ਼ਰ ਨੇ। ਸੋ ਚੰਦ ਮਿੰਟਾਂ ਦੇ ਵਿੱਚ ਹੀ ਜਿਹੜਾ ਅੱਜ ਦਾ ਨਤੀਜਾ ਆ, ਸਾਲ ਭਰ ਦਾ ਬੱਚਿਆਂ ਦੀ ਮਿਹਨਤ ਆ ਜਿਹੜਾ ਉਹਨੂੰ ਬੂਰ ਪੈਣਾ ਆ, ਉਹ ਅਨਾਉਂਸ ਕੀਤਾ ਜਾਣਾ ਆ। ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਸਟਾਫ ਮੈਂਬਰਾਂ ਦੇ ਵਿੱਚ ਹਾਜ਼ਰ ਹੁੰਦੇ ਹਾਂ ਅਤੇ ਅਨਾਉਂਸ ਕੀਤੇ ਜਾ ਰਹੇ ਰਿਜ਼ਲਟ ਨੂੰ ਸੁਣਦੇ ਹਾਂ ਵੀ ਕਿਹੜਾ ਬੱਚਾ ਕਿੰਨੀਆਂ ਮਿਹਨਤਾਂ ਦੇ ਨਾਲ ਸਭ ਤੋਂ ਅੱਗੇ ਫਸਟ, ਸੈਕੰਡ, ਥਰਡ ਨਿਕਲਿਆ। ਧੰਨਵਾਦ ਜੀ।
ਸਾਰਿਆਂ ਤੋਂ ਪਹਿਲਾਂ ਜਿਹੜੇ ਪੇਰੈਂਟਸ ਆਏ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਆ ਕਿ ਅੱਜ ਉਹ ਸਾਡੇ ਵਿਹੜੇ ਵਿੱਚ ਆਏ ਹੈਗੇ ਆ, ਜਿਹਨਾਂ ਸਾਡਾ ਜਿਹੜਾ ਵਿਹੜਾ ਅੱਜ ਹਰਾ ਭਰਿਆ ਹੋਇਆ ਹੈਗਾ। ਪੂਰੇ ਸਾਲ ਦੀ ਇਹ ਬੱਚਿਆਂ ਦੀ ਮਿਹਨਤ ਹੁੰਦੀ ਹੈਗੀ ਆ, ਮਿਹਨਤ ਮਾਪਿਆਂ ਦੀ ਵੀ ਬਹੁਤ ਹੁੰਦੀ ਆ, ਟੀਚਰ ਦੀ ਵੀ ਬਹੁਤ ਹੁੰਦੀ ਹੈਗੀ ਆ। ਇਹ ਅੱਜ ਸਾਰਿਆਂ ਦੀ ਮਿਹਨਤ ਦਾ ਫਲ ਆ ਜਿਹੜਾ ਉਹ ਅੱਜ ਤੁਹਾਡੇ ਸਾਹਮਣੇ ਆ ਜਾਣਾ ਹੈ। ਪਰ ਬੱਚੇ ਤੁਹਾਡੇ ਬਹੁਤ ਵਧੀਆ ਹੈਗੇ ਆ ਪੜ੍ਹਨ ਦੇ ਵਿੱਚ, ਪਰ ਜਿਹੜੇ ਬੱਚੇ ਪੜ੍ਹ ਜਾਂਦੇ ਹੈਗੇ ਆ, ਉਹ ਪੇਰੈਂਟਸ ਕਹਿ ਦਿੰਦੇ ਵੀ ਸਾਡਾ ਬੱਚਾ ਹੁਣ ਚੱਲ ਪਿਆ ਜੀ, ਅਸੀਂ ਹੁਣ ਚੱਲੇ ਪ੍ਰਾਈਵੇਟ ਸਕੂਲ 'ਚ ਲੈ ਕੇ। ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਤੁਹਾਡੀ, ਜਦ ਤੁਹਾਨੂੰ ਇੱਥੇ ਵਧੀਆ ਰਿਸਪੌਂਸ ਸਾਡੇ ਕੋਲ ਮਿਲਦਾ ਤਾਂ ਤੁਸੀਂ ਬੱਚਾ ਕਿਉਂ ਪ੍ਰਾਈਵੇਟ ਸਕੂਲ 'ਚ ਲੈ ਜਾਂਦੇ ਹੋ? ਅਸੀਂ ਮਿਹਨਤ ਕਰਾਉਂਦੇ ਰਹਿ ਜਾਈਏ ਬੱਚੇ ਨੂੰ ਤੇ ਸਾਨੂੰ ਆ ਕੇ ਇਹ ਜਵਾਬ ਮਿਲਦਾ ਜੀ ਸਾਡਾ ਹੁਣ ਬੱਚਾ ਵਧੀਆ ਚੱਲਣ ਲੱਗ ਪਿਆ ਜੀ, ਕੁੜੀ ਸਾਡੀ ਟਿਕ ਗਈ ਜੀ, ਹੁਣ ਵਧੀਆ ਬਹਿੰਦੀ ਹੈ ਜੀ, ਅਸੀਂ ਚੱਲੇ ਜੀ। ਐਤਕੀ ਸਾਨੂੰ ਦੋ ਤਿੰਨ ਪੇਰੈਂਟਸ ਨੇ ਇੱਦਾਂ ਕਿਹਾ। ਜਦੋਂ ਵੀ ਬੱਚਾ ਉੱਥੇ ਨਹੀਂ ਸਾਲ ਚੱਲਦਾ, ਉਹ ਅਗਲੇ ਸਾਲ ਫੇਰ ਬੱਚਾ ਸਾਡੇ ਕੋਲ ਆ ਜਾਂਦਾ ਹੈ, ਉਹ ਫੇਰ ਬਿਲਕੁਲ ਕੋਰਾ ਹੋ ਕੇ ਆ ਜਾਂਦਾ। ਦੇਖੋ, ਸਰਕਾਰ ਨੇ ਜਿਹੜੀਆਂ ਸਕੀਮਾਂ ਚਲਾਈਆਂ, ਉਹ ਤੁਹਾਡੇ ਲਈ ਚਲਾਈਆਂ। ਤੁਹਾਨੂੰ ਸਾਰਾ ਕੁਝ ਜਿਹੜਾ ਬੈਨੀਫਿਟ ਆ ਤੁਹਾਨੂੰ ਮਿਲਦਾ, ਯੂਨੀਫਾਰਮ ਮਿਲਦੀ ਆ ਬੱਚੇ ਨੂੰ, ਖਾਣਾ ਮਿਲਦਾ ਦੁਪਹਿਰ ਦਾ। ਕੋਈ ਖਾਣੇ 'ਚ ਕਮੀ ਹੈਗੀ ਆ, ਤੁਸੀਂ ਸਾਨੂੰ ਉਹ ਆ ਕੇ ਦੱਸੋ। ਸਾਡੇ ਮੇਰੇ ਸਟਾਫ 'ਚ ਕੋਈ ਕਮੀ ਆ, ਤੁਸੀਂ ਮੈਨੂੰ ਉਹ ਆ ਕੇ ਦੱਸੋ। ਅਸੀਂ ਤੁਹਾਡੀ ਹਰ ਗੱਲ ਸੁਣਨ ਨੂੰ ਬੈਠੇ ਹੈਗੇ। ਮੈਂ ਆਫਿਸ ਵਿੱਚ ਹੁੰਦੀ ਹਾਂ, ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਤੁਸੀਂ ਆ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਜਾਂ ਇੱਥੇ ਕੋਈ ਪੇਰੈਂਟਸ ਕਹਿ ਦੇਵੇ ਕਿ ਕਿਸੇ ਟੀਚਰ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਤੁਸੀਂ ਦਿਨ ਨੂੰ, ਸ਼ਾਮ ਨੂੰ, ਰਾਤ ਨੂੰ ਜਦੋਂ ਫੋਨ ਕਰਦੇ ਹੋ, ਸਾਡਾ ਫੋਨ ਚੱਕਦੇ ਆ।
ਜਾਓ ਤਾਂ ਤੁਹਾਨੂੰ ਪ੍ਰਾਈਵੇਟ ਸਕੂਲ 'ਚ ਇਹ ਚੀਜ਼ਾਂ ਮਿਲਦੀਆਂ। ਉੱਥੇ ਪ੍ਰਿੰਸੀਪਲ ਨੂੰ ਮਿਲਣ ਲਈ ਪਹਿਲਾਂ ਅਪਾਇੰਟਮੈਂਟ ਲੈਣੀ ਪੈਂਦੀ ਹੈ, ਤਾਂ ਤੁਸੀਂ ਜਾ ਕੇ ਉੱਥੇ ਪ੍ਰਿੰਸੀਪਲ ਨਾਲ ਗੱਲ ਕਰ ਸਕਦੇ ਹੋ। ਫਿਰ ਪ੍ਰਿੰਸੀਪਲ ਕਦੀ ਆਪਣੇ ਸਟਾਫ ਦੀ ਗਲਤੀ ਨਹੀਂ ਕੱਢੂਗਾ, ਤੁਹਾਡੀ ਗਲਤੀ ਕੱਢੂਗਾ। ਅਸੀਂ ਤਾਂ ਜੇ ਤੁਹਾਡੀ ਗਲਤੀ ਤੁਹਾਡੀ ਕਵਾਂਗੇ, ਜੇ ਮੇਰੇ ਸਟਾਫ ਦੀ ਗਲਤੀ, ਮੈਂ ਆਪਣੇ ਸਟਾਫ ਦੀ ਗਲਤੀ ਕਵਾਂਗੀ। ਇਸ ਕਰਕੇ ਪਲੀਜ਼ ਆਪਣੇ ਆਲੇ ਦੁਆਲੇ ਵੀ ਇਹ ਸੁਨੇਹਾ ਦਿਓ ਕਿ ਸਕੂਲ ਦੇ ਵਿੱਚ ਵਧੀਆ ਸਾਰਾ ਕੁਝ ਹੈਗਾ, ਯੂਨੀਫਾਰਮ ਫ੍ਰੀ ਹੈਗੀ ਆ, ਪੜ੍ਹਾਈ ਫ੍ਰੀ ਹੈਗੀ ਆ। ਪਤਾ ਨਹੀਂ ਫ੍ਰੀ ਕੁਛ ਸਾਡੇ ਕੋਲ ਨਹੀਂ ਹੁੰਦਾ, ਬਿਜਲੀ ਆਪਾਂ ਝੱਟ ਫ੍ਰੀ ਭਰਦੀ ਆ, ਪੜ੍ਹਾਈ ਨਹੀਂ ਸਾਡੇ ਕੋਲ ਫ੍ਰੀ ਹੁੰਦੀ। ਸਾਡੇ ਕੋਲ ਇੰਨਾ ਪੜ੍ਹਿਆ ਲਿਖਿਆ ਸਟਾਫ। ਹੁਣ ਤੁਸੀਂ ਜੈਨ ਮਾਡਲ ਪਾਉਂਦੇ ਆ, ਖਟਕੜ ਆ ਪਾਉਂਦੇ ਇੱਥੇ ਖੁਰਦ, 10-10, 12-12 ਪੜ੍ਹੀਆਂ ਕੁੜੀਆਂ ਆ। ਸਾਡੇ ਕੋਲ ਪਿਛਲੇ ਸਾਲ ਆਏ ਦੋ ਬੱਚੇ ਜੈਨ ਮਾਡਲ ਸਕੂਲ ਤੋਂ, ਸਾਡੇ ਮੈਡਮ ਵਿਚਾਰੇ ਉਹ ਤਾਂ ਬਸ ਐਦੀ ਠੀਕ ਹੈ ਬਸ। ਅਸੀਂ ਤੁਹਾਡੇ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਪੜ੍ਹਾਈਦਾ, ਨਾ ਕਿ ਅਸੀਂ ਤੁਹਾਡੇ ਬੱਚੇ ਸਮਝ ਕੇ ਪੜ੍ਹਾਈਦਾ। ਪੂਰਾ ਅਸੀਂ ਟਾਈਮ ਦੇਈਦਾ ਬੱਚਿਆਂ ਨੂੰ। ਅਸੀਂ ਤੁਹਾਨੂੰ ਇਹ ਵੀ ਕਹੀਦਾ ਕਿ ਜੇ ਤੁਹਾਨੂੰ ਲਿਆਉਣ ਜਾਣ 'ਚ ਪ੍ਰੋਬਲਮ ਆ, ਅਸੀਂ ਉਹ 'ਚ ਵੀ ਤੁਹਾਡੇ ਲਈ ਹੈਲਪ ਲਈ ਖੜੇ ਆ ਅਸੀਂ। ਸਾਨੂੰ ਦੱਸੋ, ਤੁਸੀਂ ਬਾਹਰ ਵੀ ਤਾਂ ਬੱਸਾਂ ਦੇ ਕਿਰਾਏ ਦਿੰਦੇ ਹੋ, ਅਸੀਂ ਤੁਹਾਨੂੰ ਇੱਥੇ ਆਟੋ ਲਗਵਾ ਦਿੰਦੇ ਹਾਂ, ਤੁਸੀਂ ਉਹਦੇ ਪੈਸੇ ਦੇ ਦਿਓ ਸਾਨੂੰ। ਤੁਸੀਂ ਬਾਹਰ ਵੀ ਤਾਂ ਬੱਸਾਂ ਦੇ 16-16, 17-1700 ਰੁਪਏ ਦਿੰਦੇ ਹੀ ਆ। ਦੇਖੋ, ਤੁਸੀਂ 6ਵੀਂ ਤੋਂ ਲੈ ਕੇ 8ਵੀਂ ਤੱਕ ਪ੍ਰਾਈਵੇਟ ਪੜ੍ਹਾ ਲਓਗੇ, ਅੱਗੇ ਤੁਸੀਂ ਫੇਰ ਸਰਕਾਰੀ 'ਚ ਪਾ ਦੇਣਾ, ਕਿਉਂਕਿ ਅੱਗੇ ਹੁਣ ਸਹੂਲਤਾਂ ਸਾਰੇ ਸਰਕਾਰੀ ਬੱਚਿਆਂ ਨੂੰ ਹੀ ਮਿਲਣੀਆਂ। ਜੇ ਤੁਸੀਂ ਬਾਹਰ ਵੀ ਜਾਣਾ ਤਾਂ CBSE board 'ਚ ਜਾਓਗੇ। ਇਸ ਕਰਕੇ ਪਲੀਜ਼ ਜਿਹੜੇ ਇੱਥੋਂ ਹਟਾਉਣ ਦੀ ਸੋਚਦੇ ਹੋ, ਪਲੀਜ਼ ਆਪਣਾ ਮਾਈਂਡ ਚੇਂਜ ਕਰੋ, ਸਾਨੂੰ ਵੀ ਮੌਕਾ ਦਿਓ ਤੁਹਾਡੀ ਸੇਵਾ ਦਾ। ਜੇ ਤੁਹਾਨੂੰ ਕਿਸੇ ਨੂੰ ਮੇਰੇ ਸਟਾਫ ਦੇ ਵਿੱਚ ਜਾਂ ਮੇਰੇ ਵਿੱਚ ਕੋਈ ਵੀ ਤੁਹਾਨੂੰ ਗਲਤੀ ਲੱਗਦੀ ਆ, ਤੇ ਆ ਕੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਹੁਣ ਤੁਸੀਂ ਆਪਣੇ ਬੱਚਿਆਂ ਦਾ ਰਿਜ਼ਲਟ ਸੁਣੋ, ਦੇਖੋ ਉਹਨਾਂ ਨੇ ਕੀ ਮਿਹਨਤ ਕੀਤੀ ਹੈਗੀ ਹੈ।
ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਤੁਸੀਂ ਆਪਣੇ ਬੱਚੇ ਦਾ ਇੱਥੇ ਰਿਜ਼ਲਟ ਸੁਣਨ ਆਏ ਆ। ਬੱਚਿਓ, ਸਾਰੇ ਜਣੇ ਤੁਹਾਨੂੰ ਦੇਖੋ, ਜੋ ਜੋ ਤੁਹਾਡੇ ਬੱਚੇ ਨੇ ਪੂਰੇ ਸਾਲ ਦੇ ਵਿੱਚ ਮਿਹਨਤ ਕੀਤੀ ਆ, ਅੱਜ ਆਪਾਂ ਉਹਨੂੰ ਦੇਖਣ ਦੇ ਲਈ ਇੱਥੇ ਸਾਰੇ ਜਣੇ ਆਏ ਆ। ਬੱਚੇ ਤੁਹਾਡੇ ਬਹੁਤ ਵਧੀਆ ਆ। ਤੁਸੀਂ ਇਹ ਨਾ ਸੋਚਿਓ ਵੀ ਇਹ ਪੰਜਾਬੀ ਸਕੂਲ ਦੇ ਵਿੱਚ ਪੜ੍ਹਦੇ ਆ ਤਾਂ ਇਹਨਾਂ ਦੇ ਵਿੱਚ ਕੋਈ ਕਮੀ ਆ। ਅਸੀਂ ਜਿੰਨੇ ਵੀ ਬੈਠੇ ਆ, ਅਸੀਂ ਸਾਰੇ ਦੇ ਸਾਰੇ ਹੀ ਪੰਜਾਬੀ ਸਕੂਲ ਦੇ ਵਿੱਚੋਂ, ਪ੍ਰਾਇਮਰੀ ਸਕੂਲ ਦੇ ਵਿੱਚੋਂ, ਹਾਈ ਸਕੂਲ ਚੋਂ, ਸੈਕੰਡਰੀ ਸਕੂਲ ਚੋਂ ਪੜ੍ਹ ਕੇ ਇੱਥੇ ਪਹੁੰਚੇ ਆ। ਤੁਸੀਂ ਸਾਰੇ ਜਣਿਆਂ ਦਾ ਇਹ ਸੋਚ ਹੋਊਗੀ ਕਿ ਵੱਡੇ ਹੋ ਕੇ ਸਾਡਾ ਬੱਚਾ ਸਰਕਾਰੀ ਨੌਕਰੀ ਕਰੇ, ਡਾਕਟਰ ਬਣੇ ਜਾਂ ਅਧਿਆਪਕ ਬਣੇ। ਕਿਉਂ? ਕਿਉਂਕਿ ਸਰਕਾਰੀ ਨੌਕਰੀ ਦੇ ਵਿੱਚ ਕਾਫੀ ਸਹੂਲਤਾਂ ਦਿੱਤੀਆਂ ਜਾਂਦੀਆਂ ਬੱਚਿਆਂ ਨੂੰ। ਪਰ ਬੱਚਾ ਅਸੀਂ ਸਰਕਾਰੀ ਪੜ੍ਹਾਉਣਾ ਨਹੀਂ। ਸਰਕਾਰੀ ਜੌਬ ਤਾਂ ਸਾਨੂੰ ਚਾਹੀਦੀ ਆ, ਪਰ ਅਸੀਂ ਆਪਣੇ ਬੱਚੇ ਨੂੰ ਸਰਕਾਰੀ ਸਕੂਲ ਦੇ ਵਿੱਚ ਨਹੀਂ ਲੈ ਕੇ ਆਉਣਾ ਚਾਹੁੰਦੇ। ਸਿਰਫ ਇੱਕ ਕਾਰਨ ਆ ਕਿ ਪ੍ਰਾਈਵੇਟ ਸਕੂਲਾਂ ਦੀਆਂ ਬਿਲਡਿੰਗਸ ਵਧੀਆ ਹੁੰਦੀਆਂ ਆ ਤੇ ਉੱਥੇ ਬੱਸ ਲੱਗੀ ਹੁੰਦੀ ਆ।
ਪਿੰਡ ਵਿੱਚ ਤਾਂ ਦੇਖੋ ਅਸੀਂ ਬੱਸ ਨਹੀਂ ਨਾ ਲਾ ਸਕਦੇ, ਕਿਉਂਕਿ ਬੱਚੇ ਨੇ 100 ਮੀਟਰ ਦੀ ਦੂਰੀ ਦੇ ਵਿੱਚੋਂ ਆਉਣਾ ਹੁੰਦਾ ਹੈ। ਉਹੀ ਪੈਸੇ ਜਿਹੜੇ ਤੁਸੀਂ ਬੱਚੇ ਦੀ ਬੱਸ ਫੀਸ ਦਿੰਦੇ ਹੋ, ਬੱਚੇ ਨੂੰ ਕੁਝ ਲੈ ਕੇ ਦੇ ਦਿਓ। ਮੰਥਲੀ ਮੰਥਲੀ ਬੱਚੇ ਦੇ ਅਕਾਊਂਟ ਦੇ ਵਿੱਚ ਸੇਵ ਕਰ ਲਓ। ਘੱਟੋ ਘੱਟ ਜਿੱਥੇ ਤੱਕ ਅਸੀਂ ਸੈਕੰਡਰੀ ਲੈਵਲ ਤੱਕ ਬੱਚੇ ਨੂੰ ਪੜ੍ਹਾ ਸਕਦੇ ਹਾਂ, ਸਰਕਾਰੀ ਸਕੂਲ 'ਚ ਪੜ੍ਹਾਓ। ਉਸ ਤੋਂ ਬਾਅਦ ਤਾਂ ਬੱਚੇ ਦੇ ਕੋਰਸਾਂ ਦੇ ਉੱਤੇ ਵਾਕਈ ਕਾਫੀ ਖਰਚਾ ਹੋਣਾ ਹੈ। ਤੇ ਜੇ ਸਾਡੇ 'ਚ ਤੁਹਾਨੂੰ ਕੋਈ ਕਮੀ ਦਿਖੂਗੀ ਤਾਂ ਸਾਨੂੰ ਜ਼ਰੂਰ ਆ ਕੇ ਦੱਸਿਓ। ਹੁਣ ਆਪਾਂ ਸਭ ਤੋਂ ਪਹਿਲਾਂ ਛੋਟੇ ਬੱਚਿਆਂ ਦਾ ਨਤੀਜਾ ਘੋਸ਼ਿਤ ਕਰਦੇ ਹਾਂ, LKG ਤੇ UKG ਦਾ। LKG Manav Bedi, son of Somnath. ਕਿਉਂਕਿ ਟਾਈਮ ਪਹਿਲਾਂ ਹੀ ਕਾਫੀ ਹੋ ਚੁੱਕਾ, ਪੇਰੈਂਟਸ ਅੱਧੇ ਪੌਣੇ ਘੰਟੇ ਤੋਂ ਬੈਠੇ ਹੋਏ ਆ।
ਕਲੈਪਿੰਗ ਕਰਨੀ ਆ ਜ਼ੋਰ ਦੇ ਨਾਲ।
ਮਾਨਵ ਬੇਦੀ ਸਨ ਆਫ ਸੋਮਨਾਥ, ਇਹ ਪਹਿਲੇ ਸਥਾਨ ਤੇ ਬੱਚਾ ਆਇਆ।
ਇਹ ਤਾਂ ਬੱਚਾ ਵੀ ਬਹੁਤ ਅਕਲ ਵਾਲਾ ਹੈ।
ਨਾ ਇਹ ਬੱਚਾ ਕੋਈ ਸ਼ਰਾਰਤ ਬੜਾ ਇਨੋਸੈਂਟ ਜਿਹਾ ਬੱਚਾ ਆ।
ਕੋਈ ਸ਼ਰਾਰਤ ਨਹੀਂ ਕਰਦਾ।
ਅੱਗੇ ਜਿਹੜੇ ਬੱਚੇ ਨੇ ਦੂਸਰਾ ਸਥਾਨ ਹਾਸਲ ਕੀਤਾ ਆ, ਮਨਮੀਤ ਕੌਰ, ਡਾਟਰ ਆਫ ਸਤੀਸ਼ ਪਾਲ। ਜਿਹੜਾ ਦੂਸਰਾ ਸਥਾਨ ਆ, ਦੋ ਬੱਚਿਆਂ ਨੇ ਹਾਸਲ ਕੀਤਾ। ਸੈਕਿੰਡ ਬੱਚਾ ਹੈਗਾ ਗੁਰਨੂਰ ਕੌਰ, ਡਾਟਰ ਆਫ ਮਨਜੀਤ ਪਾਲ। ਮਨਮੀਤ ਕੌਰ ਤੇ ਗੁਰਨੂਰ ਦੋਨੇ ਸੈਕਿੰਡ ਨੇ ਬੱਚੇ। ਅੱਗੇ ਜਿਹੜੇ ਤੀਸਰੇ ਸਥਾਨ ਤੇ ਬੱਚੇ ਨੇ, ਉਹ ਵੀ ਦੋ ਨੇ, ਜੈਸਿਕਾ ਡਾਟਰ ਆਫ ਸੰਜੀਤ ਪਾਸਵਾਨ ਤੇ ਅਰਸ਼ਿਤ ਕੌਰ
ਇਹ ਤਾਂ ਬੋਲਦੀ
ਡਾਟਰ ਆਫ ਇੰਦਰਜੀਤ। ਇਹ ਬੜੇ ਪਿਆਰੇ ਬੱਚੇ ਆ, ਛੋਟੇ ਛੋਟੇ। ਤੁਸੀਂ ਤਾੜੀਆਂ ਮਾਰ ਕੇ ਇਹਨਾਂ ਨੂੰ ਹੌਸਲਾ। ਇਹ ਬੱਚੇ LKG ਚੋਂ ਜਿਨ੍ਹਾਂ ਨੇ ਕੋਈ ਸਥਾਨ ਹਾਸਲ ਕੀਤਾ, ਬਾਕੀ ਸਾਰੇ
ਓਏ! ਜਿਹੜਾ ਬੋਲਿਆ ਉਹਨਾਂ ਨੂੰ ਫੇਲ ਕਰ ਦੇਣਾ, ਮੂੰਹ ਤੇ ਉਂਗਲ ਰੱਖੋ। ਬਿਲਕੁਲ ਨਹੀਂ ਆਵਾਜ਼ ਆਉਣੀ ਚਾਹੀਦੀ ਤੁਹਾਡੀ।
ਬਾਕੀ ਸਾਰੇ ਬੱਚੇ LKG ਦੇ ਪਾਸ ਨੇ ਤੇ ਉਹ UKG ਦੇ ਵਿੱਚ ਨੇ। ਇਹ UKG ਵਾਲੇ ਬੱਚੇ ਨੇ ਦੀਆ ਡਾਟਰ ਆਫ ਚਮਨ ਲਾਲ ਫਸਟ ਤੇ ਰਿਤਿਕਾ Daughter of Jaswinder Pal, first. ਇਹ ਦੋ ਬੱਚੇ ਪਹਿਲੇ ਸਥਾਨ। ਦੀਆ ਡਾਟਰ ਆਫ ਚਮਨ ਲਾਲ ਤੇ ਰਿਤਿਕਾ ਡਾਟਰ ਆਫ ਰਿਤਿਕਾ ਦੀ ਮੰਮੀ ਨਹੀਂ ਆਏ? ਬੱਚਾ ਅਰਸ਼ਿਤ ਕੌਰ, son of Om Prakash. ਸ਼ਾਬਾਸ਼, ਵੈਰੀ ਗੁੱਡ, ਕਲੈਪਿੰਗ ਕਰੋ। ਅੱਗੇ ਅਰਸ਼ਿਤ ਕੌਰ, ਸਨ ਆਫ ਓਮ ਪ੍ਰਕਾਸ਼। ਤੀਸਰੇ ਸਥਾਨ ਤੇ ਰੋਜ਼ਾ ਡਾਟਰ ਆਫ ਹਰਪ੍ਰੀਤ। ਰੋਜ਼ਾ, ਰੋਜ਼ਾ ਡਾਟਰ ਆਫ ਹਰਪ੍ਰੀਤ। ਬੱਚੇ ਪਾਸ ਹੁੰਦੇ ਨੇ ਤੇ ਪਹਿਲੀ ਜਮਾਤ ਦੇ ਵਿੱਚ ਪ੍ਰਮੋਟ ਹੁੰਦੇ ਨੇ। ਹੁਣ ਅਸੀਂ ਤੁਹਾਡੇ ਸਾਹਮਣੇ, ਹੁਣ ਬੱਚੇ ਆਪਾਂ ਪਹਿਲੀ ਜਮਾਤ ਦਾ ਨਤੀਜਾ ਦੇਖਾਂਗੇ। ਇਹਦੇ ਵਿੱਚ ਦੇਖੋ, ਜਿਹੜੇ ਥੋੜੇ ਬੱਚਿਆਂ ਨੇ ਜ਼ਿਆਦਾ ਮਿਹਨਤ ਕੀਤੀ ਆ, ਉਹਨਾਂ ਨੇ ਕੋਈ ਨਾ ਕੋਈ ਸਥਾਨ ਹਾਸਲ ਕੀਤਾ ਆ। ਬੱਚੇ ਸਾਰੇ ਬੜੇ ਮਿਹਨਤੀ ਆ, ਬਸ ਕੁਝ ਕੁ ਨੰਬਰਾਂ ਦਾ ਫਰਕ ਆ, ਇੱਕ ਦੋ ਨੰਬਰਾਂ ਦਾ। ਪਹਿਲਾ ਸਥਾਨ ਹਾਸਲ ਕਰਨ ਵਾਲੇ ਦੋ ਬੱਚੇ ਆ, ਯੋਗਿਤਾ ਤੇ ਗਗਨਦੀਪ ਕੌਰ। ਯੋਗਿਤਾ, ਗਗਨਦੀਪ ਕੌਰ।
ਯੋਗਿਤਾ ਆ ਜਾਓ।
ਯੋਗਿਤਾ ਦੇ ਘਰੋਂ ਜੇ ਕੋਈ ਆਇਆ ਤਾਂ ਪਲੀਜ਼ ਨਾਲ ਆਇਓ।
ਆਓ, ਮੰਮੀ ਆ ਜਾਓ।
98% ਮਾਰਕਸ ਜਿਹੜੇ ਉਹ ਹਾਸਲ ਕੀਤੇ।
ਇੱਧਰ ਆ ਜਾਓ।
ਕਲੈਪਿੰਗ ਕਰੋ ਬੱਚਿਆਂ ਦੇ। ਜਿਸ ਬੱਚੇ ਨੇ ਦੂਸਰਾ ਸਥਾਨ ਹਾਸਲ ਕੀਤਾ, ਪਿਊਸ਼। ਪਿਊਸ਼, ਇਸ ਬੱਚੇ ਦੇ 97% ਮਾਰਕਸ ਨੇ।
ਕਲੈਪਿੰਗ ਕਰੋ।
ਸੁਨੰਦਾ ਨੇ ਹਾਸਲ ਕੀਤਾ ਹੈ। ਸੁਨੰਦਾ ਦੇ 96% ਮਾਰਕਸ ਨੇ।
ਬਾਕੀ ਸਾਰੇ ਬੱਚੇ ਪਾਸ ਹੁੰਦੇ ਨੇ ਤੇ ਦੂਸਰੀ ਜਮਾਤ ਵਿੱਚ ਹੁੰਦੇ ਨੇ। ਹੁਣ ਆਪਾਂ ਦੇਖਾਂਗੇ ਦੂਜੀ ਜਮਾਤ ਦਾ ਨਤੀਜਾ। ਦੂਸਰੀ ਜਮਾਤ ਦੇ ਬੱਚਿਆਂ ਦਾ ਥੋੜਾ ਕੰਪੀਟੀਸ਼ਨ ਇਸ ਤੋਂ ਵੀ ਜ਼ਿਆਦਾ ਟਫ ਆ। ਉਹਦੇ ਵਿੱਚ ਤਿੰਨ ਬੱਚੇ ਨੇ ਜਿਨ੍ਹਾਂ ਨੇ ਪਹਿਲਾ ਸਥਾਨ ਹਾਸਲ ਕੀਤਾ ਆ। ਪਹਿਲਾ ਜੈਦੀਪ ਸਿੰਘ, ਦੂਸਰੀ ਜੋਤੀ ਕੁਮਾਰੀ। ਜੋਤੀ ਕੁਮਾਰੀ, ਜੋਤੀ ਕੁਮਾਰੀ ਦੇ ਘਰੋਂ ਜੇ ਕੋਈ ਆਇਆ ਤਾਂ ਉਹ ਇਹ ਤਿੰਨੇ ਬੱਚਿਆਂ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ।
ਦੂਜਾ ਬੱਚਾ ਆਈ ਨਹੀਂ।
ਜੋਤੀ ਆਈ ਨਹੀਂ। ਦੂਸਰਾ ਸਥਾਨ ਜੇਮਸ ਮਸੀਹ, ਜੇਮਸ ਮਸੀਹ।
ਕਲੈਪਿੰਗ ਦੇ ਹੱਥ ਟੁੱਟਦੇ ਆ।
ਜੇਮਸ ਮਸੀਹ ਦੇ 97% ਮਾਰਕਸ ਨੇ।
ਜੇ ਛੁੱਟੀਆਂ ਘੱਟ ਕਰੇ ਨਾ, ਫਸਟ ਆ ਸਕਦਾ ਮੁੰਡਾ।
ਬਸ ਕੁਛ ਕੁ ਨੰਬਰਾਂ ਦਾ ਫਰਕ ਸੀ। ਅੱਗੇ ਸਨਾ ਤੇ ਆਕਾਸ਼ ਦੋਨੇ ਹੀ ਤੀਸਰੇ ਸਥਾਨ ਤੇ।
ਉਹ ਆਏ ਨਹੀਂ, ਦੋਨੋਂ ਬੱਚੇ ਨਹੀਂ ਆਏ, ਦੋ ਆਕਾਸ਼ ਆਪਣੇ ਪਿੰਡ ਗਿਆ।
ਉਹ ਇੱਥੇ ਨਹੀਂ ਹੈਗੇ, ਇੱਥੇ ਨਹੀਂ।
ਸਨਾ ਵੀ ਨਹੀਂ ਹੈਗੀ?
ਹਾਂਜੀ, ਉਹ ਹੈ ਚਲੋ ਕੋਈ ਗੱਲ ਨਹੀਂ।
ਹੈ ਨਹੀਂ ਤੇ
ਹੁਣ ਦੇਖੋ, ਬਾਕੀ ਜਿਹੜੇ ਬੱਚੇ ਨੇ ਉਹ ਸਾਰੇ ਹੀ ਪਾਸ ਹੁੰਦੇ।
ਕਲੈਪਿੰਗ ਕਰੋ।
ਹੁਣ ਜਮਾਤ ਤੀਸਰੀ। ਜਮਾਤ ਤੀਸਰੀ ਦੇ ਵਿੱਚੋਂ ਜਿਸ ਬੱਚੇ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ, ਉਹ ਹੈ ਪਰਨੀਤ ਕੌਰ।
ਇਹ ਸਾਡੀ ਕਮੇਟੀ ਮੈਂਬਰ ਵੀ ਹੈਗੀ ਆ ਕੁੜੀ।
ਇਸ ਬੱਚੀ ਨੇ 97% ਜਿਹੜੇ ਨੰਬਰ ਉਹ ਹਾਸਲ ਕੀਤੇ ਨੇ। ਦੂਸਰਾ ਸਥਾਨ ਜਿਸ ਬੱਚੀ ਨੇ ਪ੍ਰਾਪਤ ਕੀਤਾ ਹੈ, ਉਹ ਹੈ ਸੁਧਰਮੋ। ਸੁਧਰਮੋ, 94% ਨੰਬਰ ਇਸ ਗੁੜੀਆ ਦੇ ਆ। ਖੁਸ਼ ਹੋਣਾ ਚਾਹੀਦਾ। ਇਸ ਨੂੰ ਸਮਾਈਲ ਵਾਲੀ ਆਏ
ਮੰਮੀ ਨਹੀਂ ਆਏ? ਕਿਉਂ?
ਚਲੋ ਫਿਰ ਸਮਾਈਲ ਕਰੋ। ਅੱਗੇ ਹੈਗੀ ਪੱਲਵੀ। ਪੱਲਵੀ, ਤੀਸਰਾ ਸਥਾਨ, 93%।
ਜਮਾਤ ਦੇ ਜਿਹੜੇ ਰਹਿੰਦੇ ਬੱਚੇ ਨੇ, ਉਹ ਸਾਰੇ ਪਾਸ ਹੋ ਕੇ ਚੌਥੀ ਜਮਾਤ ਵਿੱਚ। ਆਪਾਂ ਚੌਥੀ ਜਮਾਤ ਦਾ ਰਿਜ਼ਲਟ ਦੇਖਦੇ ਹਾਂ, ਜਿਹਦੇ ਵਿੱਚ ਜੀਵਿਕਾ ਤੇ ਗੁਰਲੀਨ ਦੋਨੇ ਹੀ ਬੱਚੀਆਂ ਨੇ 96 96% ਨੰਬਰ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ।
ਆ ਜਾ, ਆ ਜਾ, ਆ ਜਾ, ਆ ਜਾ।
ਗੁਰਲੀਨ ਕੌਰ। ਜੀਵਿਕਾ ਦੇ ਮੰਮੀ ਆਏ ਹੋਏ ਆ।
ਬਹੁਤ ਔਖਾ ਰਿਜ਼ਲਟ ਤਿਆਰ ਕੀਤਾ ਚੌਥੀ ਦਾ। ਗੁਰਲੀਨ ਦੇ ਦਾਦੂ ਆਏ ਸੀ, ਉਹ ਚਲੇ ਗਏ।
ਠੀਕ ਹੈ ਜੀ।
ਦੂਜਾ ਸਥਾਨ ਹਾਸਲ ਕੀਤਾ ਬਸਮੀਤ ਕੌਰ, 95%। ਉਹੀ ਕਈ ਵਾਰੀ ਬੱਚੇ ਤੋਂ ਨਾ ਸਿਹਾਰੀ ਬਿਹਾਰੀ ਦੀ ਗਲਤੀ ਹੋ ਜਾਂਦੀ ਆ, ਕਿਤੇ ਨੰਬਰ ਲਿਖਣ ਦੇ ਵਿੱਚ ਗਲਤੀ ਹੋ ਜਾਂਦੀ ਆ। ਤੀਸਰਾ ਸਥਾਨ ਹਾਸਲ ਕੀਤਾ ਤਨੀਸ਼ਾ ਪਾਲ ਤੇ ਕਮਲ, 94% ਮਾਰਕਸ।
ਹੁਣ ਪੰਜਵੀਂ ਦਾ ਰਿਜ਼ਲਟ ਪਿੱਛੋਂ ਕਰਨਾ।
ਉਹ ਬੱਚੇ
ਰੋਈ ਗੱਲ
ਇਹ ਖੁਸ਼ੀ ਦੇ ਹੰਝੂ ਆ। ਤੇ ਚੌਥੀ ਜਮਾਤ ਦੇ ਸਾਰੇ ਬੱਚੇ ਪਾਸ ਹੋ ਕੇ ਪੰਜਵੀਂ ਜਮਾਤ ਦੇ ਵਿੱਚ ਦਾਖਲ ਹੋ ਗਏ।
ਪੰਜਵੀਂ ਕਲਾਸ ਦਾ ਰਿਜ਼ਲਟ ਹਜੇ ਹਫਤਾ ਲੇਟ ਆਊਗਾ।
ਤੇ ਪੰਜਵੀਂ ਜ਼ਰੂਰੀ, ਦੇਖੋ, ਪੰਜਵੀਂ ਜਮਾਤ ਦੇ ਬੋਰਡ ਦੇ ਪੇਪਰ ਸੀਗੇ, ਇਸ ਲਈ ਪੰਜਵੀਂ ਜਮਾਤ ਦਾ ਜਿਹੜਾ ਰਿਜ਼ਲਟ ਆ 2 ਜਾਂ 3 ਦਿਨ ਬਾਅਦ ਬਾਹਰੋਂ ਆਉਣਾ ਆ ਤੇ ਫਿਰ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ। ਇੱਕ ਬੱਚਾ ਆ ਫਸਟ ਕਲਾਸ ਦੇ ਵਿੱਚੋਂ ਜਿਹੜਾ ਹਰ ਇੱਕ ਮਾਮਲੇ ਦੇ ਵਿੱਚ ਬੈਸਟ ਆ, ਆਹਦ, ਜਿਹਨੂੰ ਸਪੈਸ਼ਲ ਅਵਾਰਡ ਦੇ ਰਹੇ ਆ ਸਾਡੇ ਸਕੂਲ ਦੇ ਵੱਲੋਂ। ਇਹ ਬੱਚਾ ਹਰ ਇੱਕ ਫੀਲਡ 'ਚ ਫਸਟ ਹੀ ਆ, ਖੇਡਾਂ 'ਚ।
ਕੱਦ ਵਿੱਚ ਨਹੀਂ ਫਸਟ ਆਂਦਾ।
ਆ ਜਾਓ। ਨੰਬਰ ਪੱਖੋਂ ਭਾਵੇਂ ਦੋ ਚਾਰ ਪਿੱਛੇ ਰਹਿ ਸਕਦਾ, ਪਰ ਬਾਕੀ ਐਕਟੀਵਿਟੀ ਦੇ ਵਿੱਚ ਬੱਚਾ ਕਾਫੀ ਐਕਟਿਵ ਆ।
ਸ਼ਰਾਰਤੀ ਬਹੁਤ। ਨਹੀਂ, ਪੜ੍ਹਦਾ ਆ।
ਸ਼ਰਾਰਤ। ਸਾਰੇ ਬਹੁਤ ਵਧੀਆ ਪੜ੍ਹਦੇ ਆ, ਕਿਸੇ ਨੇ ਰੋਣਾ ਨਹੀਂ, ਕਿਸੇ ਨੇ ਮਾਈਂਡ ਨਹੀਂ ਕਰਨਾ, ਕਿਉਂਕਿ ਇੱਕ ਜਾਂ ਦੋ ਨੰਬਰ ਜਾਂ ਵੱਧ ਤੋਂ ਵੱਧ 4-5 ਨੰਬਰ ਦਾ ਫਰਕ ਹੋ ਸਕਦਾ। ਤੁਸੀਂ ਹੋਰ ਵੀ ਮਿਹਨਤ ਕਰੋ, ਅਗਲੀ ਵਾਰੀ ਇਹਨਾਂ ਨੂੰ ਛੱਡ ਕੇ ਅਸੀਂ ਤੁਹਾਨੂੰ ਪ੍ਰਾਈਜ਼ ਦੇਵਾਂਗੇ। ਤੇ ਆਹ ਸਾਡਾ ਸਾਲ ਦਾ ਰਿਜ਼ਲਟ ਸੀ। ਹੁਣ ਸਾਡੇ ਸਿੱਖਿਆ ਮਾਹਰ ਤਰਲੋਕ ਸਿੰਘ ਫਲੋਰਾ ਜੀ ਤੁਹਾਨੂੰ ਸਾਰੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ।
ਬਹੁਤ ਹੀ ਸਤਿਕਾਰਯੋਗ ਸਰਕਾਰੀ ਪ੍ਰਾਇਮਰੀ ਸਕੂਲ ਹਿਉਂ ਦੇ ਸੈਂਟਰ ਹੈਡ ਟੀਚਰ ਸ਼੍ਰੀਮਤੀ ਸ਼ਾਲਿਨੀ ਜੀ, ਸਟਾਫ ਮੈਂਬਰ ਸਾਹਿਬਾਨ, ਬੱਚਿਆਂ ਦੇ ਨਾਲ ਆਏ ਉਹਨਾਂ ਦੇ ਮਾਤਾ ਪਿਤਾ ਅਤੇ ਹੋਰ ਪਰਿਵਾਰ ਦੇ ਮੈਂਬਰ, ਨਗਰ ਨਿਵਾਸੀਓ, ਤੁਹਾਡਾ ਸਾਰਿਆਂ ਦਾ ਬੱਚਿਆਂ ਦਾ ਅੱਜ ਸਾਲਾਨਾ ਨਤੀਜਾ ਆਉਣ ਤੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ। ਜੀ ਆਇਆਂ ਨੂੰ। ਤੁਸੀਂ ਸਾਰੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਇੱਥੇ ਪਹੁੰਚੇ ਹੋ ਔਰ ਨਾਲ ਹੀ ਆਪਣੇ ਬੱਚੇ ਦਾ ਨਤੀਜਾ ਸੁਣਨ ਵਾਸਤੇ ਵੀ ਸਮਾਂ ਕੱਢ ਕੇ ਆਏ ਹੋ। ਬੱਚਿਆਂ ਦਾ ਜੋ ਸਾਲਾਨਾ ਨਤੀਜਾ ਹੈ, ਇਸ ਦੇ ਵਿੱਚ ਤਿੰਨ ਤਰ੍ਹਾਂ ਦਾ ਯੋਗਦਾਨ ਹੁੰਦਾ। ਪਹਿਲੇ ਨੰਬਰ ਤੇ ਵਿਦਿਆਰਥੀ ਦਾ ਆਪਣਾ, ਦੂਸਰੇ ਨੰਬਰ ਤੇ ਅਧਿਆਪਕ ਦਾ, ਤੀਸਰੇ ਨੰਬਰ ਤੇ ਮਾਤਾ ਪਿਤਾ ਦਾ ਔਰ ਕਈ ਵਾਰ ਪਰਿਵਾਰ ਦੇ ਦੂਜੇ ਮੈਂਬਰਾਂ ਦਾ ਵੀ ਯੋਗਦਾਨ ਹੁੰਦਾ, ਤਾਂ ਜਾ ਕੇ ਜਿਹੜਾ ਬੱਚਾ ਆ ਉਹ ਸਫਲ ਹੁੰਦਾ। ਜਿਹਨਾਂ ਬੱਚਿਆਂ ਨੇ ਆਪਣੀ ਸ਼੍ਰੇਣੀ ਵਿੱਚੋਂ ਪਹਿਲਾ, ਦੂਜਾ ਤੇ ਤੀਜਾ ਇਨਾਮ ਪ੍ਰਾਪਤ ਕੀਤਾ, ਉਹ ਬੱਚੇ ਧਿਆਨ ਨਾਲ ਪੜ੍ਹਦੇ ਆ, ਮਿਹਨਤ ਕਰਦੇ ਆ, ਉਹਨਾਂ ਨੂੰ ਮਿਹਨਤ ਦਾ ਫਲ ਮਿਲਦਾ। ਜਿਹੜੇ ਬੱਚੇ ਸਿਰਫ ਪਾਸ ਹੁੰਦੇ ਆ, ਉਹ ਸਧਾਰਨ ਰਹਿ ਕੇ ਅਗਲੀ ਕਲਾਸ ਵਿੱਚ ਜਾਂਦੇ ਆ। ਉਹਨਾਂ ਨੂੰ ਜਿਹੜੇ ਫਸਟ, ਸੈਕੰਡ, ਥਰਡ ਆਏ ਆ, ਉਹਨਾਂ ਵੱਲ ਦੇਖ ਕੇ ਮਿਹਨਤ ਕਰਨ ਦੀ ਆਦਤ ਪਾਉਣੀ ਚਾਹੀਦੀ ਹੈ। ਮਿਹਨਤ ਹੀ ਸਫਲਤਾ ਦੀ ਕੁੰਜੀ ਆ। ਜਿਹੜਾ ਬੱਚਾ ਮਿਹਨਤ ਕਰਦਾ, ਉਹੀ ਜ਼ਿਆਦਾ ਨੰਬਰ ਲੈ ਕੇ ਸਫਲ ਹੁੰਦਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਮਾਪਿਆਂ ਨੂੰ ਵੀ, ਅਧਿਆਪਕਾਂ ਨੂੰ ਵੀ, ਬੱਚਿਆਂ ਨੂੰ ਵੀ। ਪਰ ਇੱਕੋ ਹੀ ਬੇਨਤੀ ਹੈ ਵੀ ਕੋਈ ਵੀ ਬੱਚਾ ਕਿਸੇ ਪ੍ਰਾਈਵੇਟ ਸਕੂਲ ਵਿੱਚ ਜਾ ਕੇ ਨਾ ਲੱਗੇ। ਜਿਹੜੇ ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਆ, ਉਹਨਾਂ ਨੂੰ ਸਰਕਾਰ ਵੱਲੋਂ ਬਹੁਤ ਸਹੂਲਤਾਂ ਆ। ਪ੍ਰਾਈਵੇਟ ਸਕੂਲ ਦੇ ਜਿਹੜੇ ਅਧਿਆਪਕ ਆ, ਉਹ ਇੰਨੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ ਜਿੰਨੇ ਸਰਕਾਰੀ ਸਕੂਲਾਂ ਦੇ ਅਧਿਆਪਕ ਪੜ੍ਹੇ ਲਿਖੇ ਆ। ਪ੍ਰਾਈਵੇਟ ਸਕੂਲਾਂ ਦੇ ਵਿੱਚ ਸਿਰਫ ਚਮਕ ਦਮਕ ਹੈ, ਪੜ੍ਹਾਈ ਸਰਕਾਰੀ ਸਕੂਲਾਂ 'ਚ ਹੀ ਆ। ਮੈਂ ਵੀ ਇਸੇ ਸਕੂਲ ਵਿੱਚ ਪੜ੍ਹਿਆ ਆ, ਮੇਰੇ ਬੱਚੇ ਵੀ ਇਸ ਸਕੂਲ 'ਚ ਪੜ੍ਹੇ ਆ, ਮੇਰਾ ਪੋਤਾ ਵੀ ਇਸ ਸਕੂਲ 'ਚ ਪੜ੍ਹਦਾ। ਸਾਨੂੰ ਪਤਾ ਸਰਕਾਰੀ ਸਕੂਲਾਂ ਦੀ ਕੀ ਕਦਰ ਆ। ਔਰ ਮੈਂ ਇੱਥੋਂ ਪੜ੍ਹ ਕੇ ਜ਼ਿਲ੍ਹੇ ਤੱਕ ਦੇ ਅਫਸਰ ਦੀ ਨੌਕਰੀ ਜਿਹੜੀ ਆ, ਉਹ ਮੈਨੂੰ ਪ੍ਰਾਪਤ ਹੋਈ ਆ। ਦੋ ਤਿੰਨ ਵਾਰ ਨੈਸ਼ਨਲ ਸਕਾਲਰਸ਼ਿਪ ਜਿੱਤਿਆ ਇਸੇ ਸਕੂਲ 'ਚੋਂ ਪੜ੍ਹ ਕੇ। ਸੋ ਮੈਨੂੰ ਇਸ ਸਕੂਲ ਤੇ ਬਹੁਤ ਮਾਣ ਆ। ਬਾਰ-ਬਾਰ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ।
ਔਰ ਮੈਂ ਮਹਿਸੂਸ ਕਰਦਾ ਕਿ ਜਦੋਂ ਪਹਿਲੀ ਤੋਂ ਪੰਜਵੀਂ ਤੱਕ ਮੈਂ ਇਸ ਥਾਂ ਤੇ ਬੈਠ ਕੇ ਪੜ੍ਹਿਆ, ਫਿਰ ਕਿੱਦਾਂ ਕਿੱਦਾਂ ਮੈਂ ਇੱਥੇ ਪੜ੍ਹਦਾ ਰਿਹਾ, ਕਿਹੜੀ ਕਿਹੜੀ ਕਲਾਸ ਵਿੱਚ ਕਦੋਂ ਕਦੋਂ ਪੜ੍ਹਿਆ, ਉਹ ਸਾਰੀਆਂ ਗੱਲਾਂ ਜਿਹੜੀਆਂ ਯਾਦ ਆ ਜਾਂਦੀਆਂ। ਤੋ ਮੈਨੂੰ ਮਾਣ ਹੈ ਇਸ ਦਾ, ਇਸ ਸਕੂਲ ਦਾ ਔਰ ਇਹਨਾਂ ਅਧਿਆਪਕਾਂ ਦਾ ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਆ। ਜਿੰਨੇ ਇੱਥੇ ਮਾਪੇ ਬੈਠੇ ਆ, ਉਹਨਾਂ ਨੂੰ ਬੇਨਤੀ ਆ ਵੀ ਬੱਚੇ ਜ਼ਿਆਦਾ ਦੇਰ ਆਪਣੇ ਅਧਿਆਪਕਾਂ ਕੋਲ ਰਹਿੰਦੇ ਆ, ਉਹ ਅਧਿਆਪਕਾਂ ਕੋਲੋਂ ਸਿੱਖਦੇ ਆ, ਅਧਿਆਪਕਾਂ ਦੇ ਨੇੜੇ ਹੁੰਦੇ ਆ। ਮਾਪਿਆਂ ਕੋਲ ਬੱਚੇ ਜਿਹੜੇ ਬਹੁਤ ਥੋੜ੍ਹਾ ਸਮਾਂ ਜਿਹੜੇ ਕੱਟਦੇ ਆ। ਘਰ ਵਿੱਚ ਜਦੋਂ ਬੱਚੇ ਜਾਂਦੇ ਆ, ਮਾਪੇ ਆਪਣਾ ਕੰਮ ਕਾਰ ਕਰਦੇ ਹੁੰਦੇ ਆ। ਕਈ ਮਾਪਿਆਂ ਤਾਂ ਬਹੁਤਾ ਸਮਾਂ ਮਿਲਦਾ ਨਹੀਂ ਆਪਣੇ ਬੱਚੇ ਨਾਲ ਗੱਲਬਾਤ ਕਰਨ ਦਾ, ਲੇਕਿਨ ਅਧਿਆਪਕ ਸਾਰਾ ਦਿਨ ਬੱਚਿਆਂ ਨਾਲ ਗੱਲਬਾਤ ਕਰਦੇ ਆ, ਆਪਣਾ ਸਮਝਦੇ ਆ, ਆਪਣੇ ਬੱਚਿਆਂ ਤੋਂ ਜ਼ਿਆਦਾ ਮਿਹਨਤ ਕਰਾਉਂਦੇ ਆ। ਤੇ ਇਸ ਕਰਕੇ ਸਾਰਿਆਂ ਬੱਚਿਆਂ ਦਾ ਨਤੀਜਾ ਅੱਛਾ ਆਇਆ। ਜਿਨ੍ਹਾਂ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਆ। ਇਹੀ ਬੇਨਤੀ ਆ ਵੀ ਆਪਣੇ ਬੱਚੇ ਸਰਕਾਰੀ ਸਕੂਲਾਂ ਵਿੱਚ ਹੀ ਪੜ੍ਹਾਓ। ਤੇ ਬੱਚਿਓ, ਅਗਲੀ ਗੱਲ ਇਹ ਹੈ ਕਿ ਜੈਦੀਪ ਸਿੰਘ ਮੇਰੇ ਪੋਤੇ ਦਾ ਜਨਮ 24 ਮਾਰਚ ਨੂੰ ਹੁੰਦਾ। ਉਦੋਂ ਆਮ ਤੌਰ ਤੇ ਸਕੂਲਾਂ ਵਿੱਚ ਛੁੱਟੀ ਹੁੰਦੀ ਆ ਜਾਂ ਪੇਪਰ ਪੈਣ ਕਰਕੇ ਛੁੱਟੀਆਂ ਹੁੰਦੀਆਂ, ਬੱਚੇ ਘੱਟ ਆਉਂਦੇ ਆ। ਅੱਜ ਉਹਦੇ ਜਨਮ ਦਿਨ ਦੀਆਂ ਟੌਫੀਆਂ ਵੀ ਤੁਹਾਨੂੰ ਖਿਲਾਉਣੀਆਂ, ਟੌਫੀਆਂ ਲਿਆ ਕੇ ਰੱਖੀਆਂ, ਤੁਸੀਂ ਲੈ ਕੇ ਜਾਣੀਆਂ ਜਨਮ ਦਿਨ ਦੀਆਂ। ਹਾਂਜੀ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਇਹ ਫਸਟ ਸੀਗੀ ਗੁੜੀਆ, 99%।
ਲਓ ਜੀ, ਫਸਟ ਬੱਚਾ ਆ ਗਿਆ ਜੀ, ਸ਼ਾਬਾਸ਼ ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਕੀਮਤੀ ਸਮਾਂ ਇੱਥੇ ਅੱਜ ਸਾਡੇ ਲਈ ਕੱਢਿਆ, ਇੱਥੇ ਆਏ, ਜੀ ਆਇਆਂ ਨੂੰ। ਤੁਸੀਂ ਇੰਨੀ ਦੇਰ ਵੇਟ ਕੀਤੀ, ਉਹਦੇ ਲਈ ਮੈਂ ਖਿਮਾ ਚਾਹੁੰਦੀ ਹਾਂ, ਕਿਉਂਕਿ ਅਸੀਂ ਭਾਜੀ ਦੀ ਵੇਟ ਕਰ ਰਹੇ ਸੀਗੇ, ਇਹਨਾਂ ਨੇ ਸਾਨੂੰ ਸਵੇਰ ਦਾ ਕਿਹਾ ਹੋਇਆ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ ਇੱਕ ਮੇਰੀ ਸਾਰਿਆਂ ਦੇ ਅੱਗੇ ਬੇਨਤੀ ਹੈਗੀ ਆ, ਮੇਰੇ ਸਟਾਫ ਵੱਲੋਂ ਸਾਰਿਆਂ ਅੱਗੇ ਤੁਹਾਡੇ ਬੇਨਤੀ ਆ ਕਿ 2 ਤਰੀਕ ਨੂੰ ਅਸੀਂ ਆਪਣੇ ਸਕੂਲ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਰਖਵਾ ਰਹੇ ਹੈਗੇ ਆ, ਤੇ ਤੁਸੀਂ ਸਾਰਿਆਂ ਨੇ ਉੱਥੇ ਜ਼ਰੂਰ ਪਹੁੰਚਣਾ ਹੈਗਾ। ਸਵੇਰੇ 10 ਵਜੇ ਪਾਠ ਦਾ ਆਰੰਭ ਹੋ ਜਾਣਾ ਤੇ 11:30 ਤੱਕ ਭੋਗ ਪੈ ਜਾਣਾ, ਬਾਅਦ ਚੋਂ ਲੰਗਰ ਹੋਊਗਾ। ਇਹ ਅਸੀਂ ਪਹਿਲੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਫਲ ਅਸੀਂ ਤੁਹਾਡੇ ਨਾਲ ਹੋਣਾ। ਜੇ ਤੁਸੀਂ ਆਓਗੇ ਅਸੀਂ ਤਾਂ ਸਫਲ ਹੋਣਾ, ਜੇ ਤੁਸੀਂ ਨਾ ਆਏ ਅਸੀਂ ਤਾਂ ਫੇਰ ਅਸਫਲ ਹੋ ਜਾਣਾ। ਇਸ ਕਰਕੇ ਤੁਹਾਡੇ ਸਾਰਿਆਂ ਦੇ ਅੱਗੇ ਬੇਨਤੀ ਆ, ਮੇਰੇ ਸਟਾਫ ਵੱਲੋਂ ਬੇਨਤੀ ਆ ਕਿ ਸਾਰਿਆਂ ਨੇ ਉਸ ਪਾਠ ਦੇ ਉੱਤੇ ਪਹੁੰਚਣਾ ਆ ਤੇ ਆਪਣੀ ਹਾਜ਼ਰੀ ਲਗਾਉਣੀ। ਧੰਨਵਾਦ ਜੀ।